ਲੈ ਵੀ ਜੈ ਹਿੰਦ ਸਾਰੇ ਭਰਾ ਨੂੰ। ਅੱਜ ਅਸੀਂ ਜਾ ਰਹੇ ਹਾਂ Talwandi Sabo ਬਈ ਸਤਨਾਮ ਦਾ ਸਪੋਰਟਸ ਵਾਲਾ ਸਮਾਨ ਲੈਣਾ, ਕਿੱਟ ਵਗੈਰਾ ਤੇ ਬੂਟ ਵਗੈਰਾ ਹਨਾ ਤੇ ਸ਼ੇਕਰ ਤੇ ਲੈਣ ਜਾ ਰਹੇ ਹਾਂ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਤੇ ਹੁਣ ਆਪਾਂ ਪਹੁੰਚ ਗਏ ਤਲਵੰਡੀ ਬਸ ਦੇਖ ਸਕਦੇ ਹੋ। ਜਿਹੜਾ ਬਾਈ ਫਲਾਂ ਵਾਲੀ ਰੇਹੜੀ ਆ ਗਿਆ ਜੀ, ਸਾਡੇ ਪਿੰਡ ਵਾਲਾ ਸੂਆ ਦੇਖ ਸਕਦੇ ਹੋ ਤੁਸੀਂ। ਆਪਾਂ ਪਹੁੰਚ ਗਏ ਬਾਈ ਨਵੇਂ ਪਿੰਡ ਫਤਿਹਗੜ੍ਹ ਨੌ ਦਾ। ਨਵੇਂ ਪਿੰਡ ਆ ਗਈ ਉਹ ਪੈਲਸ ਬਾਈ ਜਿਹਦੇ 'ਚ ਆਪਾਂ ਕੰਮ ਕਰਦੇ ਰਹੇ ਹਾਂ ਵੇਟਰ ਦਾ, ਦੇਖ ਸਕਦੇ ਹੋ ਤੁਸੀਂ। ਥੋੜਾ ਦੂਰ ਹੀ ਰਹਿ ਗਿਆ ਬਾਈ, ਪਹੁੰਚਣ ਵਾਲੇ ਆ ਬਸ, ਥੋੜਾ ਤਿੰਨ ਕਿਲੋਮੀਟਰ ਦੂਰ ਰਹਿ ਗਿਆ ਬਾਈ।
ਤਿੰਨ ਕਿਲੋ
ਤਲਵੰਡੀ ਆਪਾਂ ਪਹੁੰਚਣ ਵਾਲੇ ਆ ਬਈ, ਤੇ ਹੁਣ ਰਹਿ ਗਿਆ ਦੋ ਕਿਲੋਮੀਟਰ ਦੂਰ।
ਤੁਹਾਨੂੰ ਇੱਕ ਬਾਈ ਬਿਹਤਰੀਨ ਚੀਜ਼ ਦਿਖਾਉਣ ਆਹ ਪੈਲਸ 'ਚ ਆਪਾਂ ਕੰਮ ਕੀਤਾ ਵੇਟਰ ਦਾ, ਤੁਸੀਂ ਦੇਖ ਸਕਦੇ ਹੋ ਬਾਈ। ਇਹ ਪੈਲਸਾਂ 'ਚ ਆਪਾਂ ਕੰਮ ਕਰਦੇ ਨੇ ਵੇਟਰ ਦਾ ਬਾਈ। ਤੇ ਤੁਸੀਂ ਵੀ ਕੰਮ ਤੇ ਜਾਇਆ ਕਰੋ ਬਾਈ, ਨਾਲ ਨਾਲ ਆਪਦਾ ਫਿਟਨੈਸ ਵੱਲ ਧਿਆਨ ਦਿਆ ਕਰੋ, ਨਾਲ ਨਾਲ ਕੰਮ ਕਰਿਆ ਕਰੋ, ਨਾਲ ਨਾਲ ਮਿਹਨਤ ਲਾਇਆ ਕਰੋ ਬਾਈ ਹਨਾ। ਤੇ ਆਪਾਂ ਵੀ ਆਹ ਪੈਲਸ 'ਚ ਕੰਮ ਕੀਤਾ, ਮੰਗ ਰਹੀ ਜਿਹੜੀ ਪੈਲਸ ਉਹਦੇ 'ਚ ਵੀ ਕੰਮ ਕੀਤਾ ਵੇਟਰ ਦਾ ਬਾਈ। ਤੇ ਤੁਸੀਂ ਵੀ ਕੰਮ ਕਰਿਆ ਕਰੋ ਬਾਈ। ਹੁਣ ਆਪਾਂ ਰਵਿਦਾਸ ਚੌਂਕ ਵਿੱਚ ਪਹੁੰਚਣ ਵਾਲੇ ਆਂ, ਤੁਸੀਂ ਦੇਖ ਸਕਦੇ ਹੋ। ਆਪਾਂ ਰਵਿਦਾਸ ਚੌਂਕ ਵਿੱਚ ਪਹੁੰਚ ਗਏ ਬਾਈ। ਇਹ ਰਵਿਦਾਸ ਚੌਂਕ ਤਾਂ ਬਣਾਇਆ ਗਿਆ ਸੀ ਬਾਈ ਕਿਉਂਕਿ ਇੱਥੇ ਨਾ ਉਰੇ ਐਕਸੀਡੈਂਟ ਵਾਲੇ ਹੋ ਜਾਂਦੇ ਸੀ ਤੇ ਉਰੇ ਨਾ ਰਸ਼ ਵਾਲਾ ਹੋ ਜਾਂਦਾ ਸੀ ਬਾਈ।
ਹੁਣ ਇੱਥੇ ਘੱਟ।
ਆਪਾਂ ਤਲਵੰਡੀ ਹੁਣ ਪਹੁੰਚ ਗਏ ਬਾਈ, ਤੁਸੀਂ ਦੇਖ ਸਕਦੇ ਹੋ ਹਨਾ। ਵੀਡੀਓ 'ਚ ਬਣੇ ਰਹੋ ਬਾਈ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਆਪਾਂ ਨੂੰ ਬੰਦੇ ਟੱਕਰੇ ਬਾਈ ਆਪਣੇ ਪਿੰਡ ਦੇ, ਆਪਾਂ ਨੂੰ ਜਾਣਦੇ, ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ। ਅਰੇ ਬਾਈ ਸ਼ਾਰਟਕਟ ਥੋੜਾ ਜਿਹਾ ਤੁਸੀਂ ਦੇਖ ਸਕਦੇ ਹੋ ਹਨਾ। ਮਾਰਨ ਤੋਂ ਬਾਅਦ ਆਪਾਂ ਬਾਅਦ ਗਿਆ ਦੁਕਾਨ ਪਹੁੰਚ ਗਏ ਜੰਮਾ ਚ ਬਾਈ, ਤੁਸੀਂ ਦੇਖ ਸਕਦੇ ਹੋ ਨਾ ਤਲਵੰਡੀ ਸਾਬੋ। ਇਹ ਜੰਮਾ ਚ ਵੀ ਆਉਣ ਖਾਤਰ ਆਪਾਂ ਨੂੰ ਕੋਈ ਫੀਸ ਹੈ ਨਹੀਂ। ਇਹ ਜੰਮਾ ਚ ਵੀ ਕੋਈ ਨਹੀਂ ਕਦੇ ਆਇਆ ਕਰਾਂਗੇ ਬਾਈ, ਜਿੱਦੇ ਫੀਸ ਦਾ ਹੱਲ ਹੋਣ ਲੱਗ ਗਿਆ ਨਾ। ਤੁਹਾਡੀ ਸਪੋਰਟ ਕਰਿਆ ਕਰੋ ਬਈ, ਤੁਹਾਡੀ ਸਪੋਰਟ ਨਾਲ ਹੀ ਆਪਾਂ ਤਕੜੀਆਂ ਜਿੰਮਾਂ ਲਾਇਆ ਕਰਾਂਗੇ ਨਾ, ਤਕੜੀ ਖੁਰਾਕ ਖਾਇਆ ਕਰਾਂਗੇ। ਤੇ ਸਪੋਰਟ ਕਰਿਆ ਕਰੋ ਬਈ ਸਾਰੇ ਭਰਾ।
ਹਾਂਜੀ ਬਾਈ।
ਤੇ ਗਰੀਬੀ ਆਪਾਂ ਚੱਕਣੀ ਹੈ, ਤੁਸੀਂ ਵੀ ਚੱਕੋ ਬਈ, ਮਿਹਨਤ ਲਾਇਆ ਕਰੋ ਹਨਾ। ਤੇ ਦਿਨ ਰਾਤ ਇੱਕ ਕਰ ਦੋ ਮਿਹਨਤ ਲਾ ਲਾ। ਦੁਕਾਨ 'ਚ ਪਹੁੰਚਣ ਵਾਲੇ ਆ ਬਈ, ਤੇ ਵੀਡੀਓ 'ਚ ਬਣੇ। ਲੈ ਵੀ ਮਿੱਤਰੋ, ਹੁਣ ਆਪਾਂ ਦੁਕਾਨ 'ਚ ਪਹੁੰਚਣ ਵਾਲੇ ਆ ਬਈ, ਆਪਾਂ ਗਿੱਲਾਂ ਵਾਲੇ ਖੂਹ ਕੋਲੇ ਪਹੁੰਚ ਚੁੱਕੇ ਆ। ਦੁਕਾਨ ਦੁਕਾਨ ਦਾ ਵੀ ਯਾਰ
आज तो ਐਤਵਾਰ ਹੈ, लगता दुकान बंद ना ਹੋਵੇ।
ਨਹੀਂ ਨਹੀਂ ਹੈਗੀ ਬੰਦ
ਐਤਵਾਰ ਤਾਂ ਨਹੀਂ ਅੱਜ।
ਬਾਈ। ਬਾਈ ਸਤਨਾਮ ਵੀ ਉੱਤਰ ਗਏ।
ਆ ਜਾਓ ਬਾਈ ਜੀ।
ਚਲੋ ਬਾਈ ਆਪਾਂ ਚੱਲਦੇ ਹਾਂ, ਸਤਨਾਮ ਹੋ ਰਹੇ ਨੇ ਹੈਗੀ ਨਹੀਂ
ਲੌਕ ਲੱਗਿਆ ਹੋਇਆ, ਲੌਕ ਲੱਗਿਆ ਹੋਇਆ।
ਸੰਪਰਕ ਕਰਨਾ ਇਹਨਾਂ ਨਾਲ। ਬਾਈ ਦਾ ਬਈ ਸ਼ੌਪ 'ਚ ਹੈ ਨਹੀਂ ਆਪਣੇ ਤੇ, ਫੋਨ ਫੋਨ ਲਾਵਾਂਗੇ ਤੇ ਫੋਨ ਲਾ ਕੇ ਸੱਦਾਂਗੇ ਬਾਈਆਂ ਨੂੰ। ਸਤਨਾਮ ਬਾਈ ਫੋਨ ਲਾ ਰਹੇ ਨੇ ਆਪਣੇ ਨੰਬਰ ਦੇਖ ਕੇ।
ਅੱਖਰ ਦੇਖ ਦੇਖ ਕੇ ਭਰ ਦੇ, ਭਰ ਦੇ।
ਐਂ ਵੀ ਔਖੀ ਹੋ ਜਾਂਦਾ ਵੀ ਜਦੋਂ ਬੰਦਾ ਦੁਕਾਨ 'ਚ ਨਾ ਹੋਵੇ, ਬੰਦੇ ਦਾ ਅੱਡ ਦਾ ਯਾਰ ਖਰਚਾ ਵੀ ਹੋ ਗਿਆ, ਤੇਲ ਮੱਚ ਗਿਆ ਨਾ। ਠੀਕ ਹੈ, ਆ ਗਿਆ ਦੁਕਾਨ ਵਾਲਾ ਬਾਈ, ਭਾਈ ਜਾਵਾਂਗੇ ਅੰਦਰ। ਹਾਂ ਬਾਈ ਦੇਖਣ ਲਾਇਕ ਕਿੱਟਾਂ।
ਜਿਹੜੀ ਪਸੰਦ ਆਊਗੀ ਭਾਈ।
ਆਹ ਰੰਗ ਤਾਂ ਬਾਈ ਨੂੰ ਪਸੰਦ ਨਹੀਂ ਆਇਆ, ਕਹਿੰਦਾ ਬਲੈਕ ਰੰਗ ਲੈਣਾ। ਬਾਈ ਉਹਨੂੰ ਦਿਖਾਈ ਜਾਣ ਰਹੇ ਆ ਕਿੱਟਾਂ।
ਘੈਂਟ ਆ ਵੀ, ਘੈਂਟ ਆ ਜੀ।
ਆਹ ਕਿੱਟ ਬਾਈ ਨੂੰ ਪਸੰਦ ਆ ਗਈ।
ਆ ਵੀ
ਬਾਈ ਘਰ ਕੇ ਸਵੇ ਨੇ ਵੀ ਕਿਹੜੀ ਕਿੱਟ ਘੈਂਟ ਆ ਯਾਰ।
ਆ ਘੈਂਟ ਲੱਗਦੀ ਹੈ ਨਾ।
ਆ ਵੱਡੀ ਆ।
ਸਤਨਾਮ ਨੂੰ ਬਈ ਆਹ ਕਿੱਟ ਆ ਗਈ ਪਸੰਦ, ਤੇ ਹੁਣ ਬਾਈ ਸਤਨਾਮ ਸੇਕਰ ਦੇਖਣ ਜਾ ਆਉਂਦੇ ਆ।
ਦੇਖੋ ਕਿਵੇਂ ਆ।
ਦੇਖੋ, ਦੱਸੋ ਵੀ ਕਮੈਂਟ ਕਰਕੇ ਸੇਕਰ ਵਧੀਆ ਹੈਗਾ।
ਹੋਰ ਦਿਖਾਓ ਬਾਈ ਜੀ। ਥੱਲੋਂ ਖੋਲ ਲਿਆ ਆਪਾਂ ਤਾਂ।
ਹੋਰ ਦੇਖਣਾ ਚਾਹੁੰਦੇ ਆ ਸਤਨਾਮ ਬਈ, ਆ ਵੀ ਸਤਨਾਮ ਬਾਈ ਨੂੰ ਪਸੰਦ ਨਹੀਂ ਆਇਆ।
ਕਿੰਨੇ ਕਿੰਨੇ ਰੁਪਈਆਂ ਦੇ ਬਾਈ ਉਹ? ਆਹ
ਸਤਨਾਮ ਨੂੰ ਬਈ ਆਹ ਸੇਕਰ ਪਸੰਦ ਆ ਗਿਆ। ਦੇਖ, ਦੱਸੋ ਤੁਸੀਂ ਕਮੈਂਟ ਕਰਕੇ, ਠੀਕ ਆ। ਸੈਂਡੋ ਪਸੰਦ ਕਰ ਰਹੇ ਨੇ ਬਾਈ ਸਤਨਾਮ।
ਇਹ ਸਾਈਜ਼ ਛੋਟਾ ਹੈਗਾ ਵੀ ਮੈਂ ਪਾ ਕੇ
ਪਾ ਕੇ ਦੇਖ। ਸਤਨਾਮ ਨੂੰ ਕਲਰ ਨਹੀਂ ਪਸੰਦ ਆਇਆ ਬਾਈ।
ਆਹੀ ਲੈ ਲੈਣਾ ਯਾਰ, ਇਹਨਾਂ ਨੂੰ ਵੀ ਉਹੀ ਆਹੀ ਸੋਹਣੀ ਲੱਗੂ।
ਆਹ ਪਸੰਦ ਆ ਗਈ ਬਾਈ ਨੂੰ ਬਾਈ, ਦੇਖ ਸਕਦੇ ਹੋ ਤੁਸੀਂ। ਬਾਈ ਨੂੰ ਆਹ ਸੈਂਡੋ ਆ ਗਈ ਪਸੰਦ ਬਾਈ, ਦੇਖ ਸਕਦੇ ਹੋ ਤੁਸੀਂ ਸਤਨਾਮ ਬਾਈ ਨੂੰ। ਆਹ ਲੈ ਲਈ ਕਿੱਟ, ਆਹ ਲੈ ਲਿਆ ਸੇਕਰ ਤੇ ਆਹ ਲੈ ਲਈ ਸੈਂਡਲ। ਤਿੰਨ ਚੀਜ਼ਾਂ ਪਸੰਦ ਕੀਤੀਆਂ। ਠੀਕ ਹੈ ਜੈ ਕੰਮ ਕਰ ਰਹੇ ਨੇ ਪੇਮੈਂਟ ਬਾਈ। ਪੰਜ ਸੌ ਰੁਪਏ ਦਿੱਤਾ ਕੈਸ਼ ਤੇ ਢਾਈ ਸੌ ਰੁਪਏ ਕਰਨਗੇ ਬਾਈ।
ਇੱਥੇ ਸਕੈਨਰ।
ਖੁਸ਼ੀ ਦੇਖ ਸਕਦੇ ਹੋ ਤੁਸੀਂ ਬਾਈ,
ਰੱਸੀ ਰੱਸੀ ਲੈਣਾ ਲਵਾਂ ਮੈਂ ਯਾਰ?
ਚਿਹਰੇ ਦੀ ਖੁਸ਼ੀ ਦੇਖ ਸਕਦੇ।
ਰੱਸੀ ਦਿਖਾਈ ਮਾੜੀ ਜਿਹੀ।
ਸਤਨਾਮ ਬਾਈ ਨੇ ਲੈਤੀ ਬਈ ਰੱਸੀ,
ਵੈਡਿੰਗ ਕਾਰਡ ਵੀ ਦੱਸ ਦਿਓ।
ਦੇਖ ਸਕਦੇ ਹੋ ਤੁਸੀਂ ਬਈ ਰੱਸੀ। ਹੁਣ ਬਾਈ ਕਰ ਰਹੇ ਆ ਪੈਕ। ਬਾਈ ਨੇ ਦਿੱਤੇ ਪੈਸੇ ਬਾਈ ਬਾਈ ਸਤਨਾਮ ਬਾਈ। ਆਪਾਂ ਲੈ ਲਿਆ ਸਮਾਨ ਬਾਈ ਸਤਨਾਮ ਬਾਈ ਨੇ। ਹੁਣ ਜਾ ਰਹੇ ਆ ਬਈ ਥੋੜਾ ਜਿਹਾ ਸਮਾਨ ਹੋਰ ਲੈਣਾ ਦੁਕਾਨ ਤੇ, ਸਿਲੰਡਰ ਦਾ ਸਮਾਨ ਲੈਣ ਲੱਗੇ ਜੀ।
ਪਲਾਨ
ਅਸੀਂ ਪਹੁੰਚ ਗਏ ਹੁਣ ਦੁਕਾਨ ਤੇ। ਸੋ ਹੁਣ ਲਵਾਂਗੇ ਕੱਢੀ ਸਤਨਾਮ ਬਾਈ ਜੀ ਆਹ ਚੀਜ਼ ਲੈਣਗੇ,
ਇੱਥੋਂ ਆਪਾਂ ਹੁਣ ਦਿਖਾ ਕੇ ਲਵਾਂਗੇ ਬਾਈ ਵੀ ਆਹ ਚੀਜ਼ ਚਾਹੀਦੀ
ਆਹ ਚੀਜ਼ ਟੁੱਟ ਬਾਈ ਜੀ ਲਾ ਰਹੇ ਨੇ,
ਹੈ ਬਾਈ ਜੀ।
ਦੇਖ ਸਕਦੇ ਹੋ ਤੁਸੀਂ।
ਕੋਈ ਨਹੀਂ।
ਚੈੱਕ ਕਰੀ ਜਾਂਦੇ ਨੇ।
ਉਹ ਲੱਗ ਜੂਗਾ ਹੋ ਗਿਆ।
ਠੀਕ ਆ ਬਾਈ ਸਤਨਾਮ ਜੀ।
ਕਿੰਨੇ ਰੁਪਏ ਦਾ ਜੀ?
ਦੋਨਾਂ ਹੀ ਡੇਢ ਸੌ ਵੀਰ ਜੀ।
ਡੇਢ ਸੌ ਰੁਪਿਆ ਦੇਗਾ
ਲੈਸ ਕਿੰਨਾ ਕਰ ਦੂੰਗੇ?
ਲੈਸ। ਬਾਈ ਸਤਨਾਮ ਨੇ ਦਸ ਰੁਪਏ ਘੱਟ ਕਰਾ ਲਏ।
ਦਸ ਰੁਪਏ ਘੱਟ ਕਰ ਦਿਆਂ।
ਪੈਸੇ ਦੇ ਦੇ ਬਾਈ ਸਤਨਾਮ ਨੇ ਪੈਸੇ ਦੇ ਤੇ।
ਚੁਰਾਨਵੇਂ ਪੰਤਾਲੀ।
ਬਾਈ ਸੱਤਨਾਮ ਨੇ ਦੇ ਦੇ ਪੈਸੇ ਮੜਵਾਈ ਜਾਣਦੇ। ਲੈ ਲੈ ਸਮਾਨ ਬਾਈ, ਬਾਈ ਨੇ ਇਹਨੇ ਪਾਲਿਆ ਸਮਾਨ।
ਆ ਜਾਓ ਹੁਣ ਜੂਸ, ਆ ਜਾਓ ਹੁਣ ਜੂਸ ਜਾਸ ਪੀਨੇ ਆਪਾਂ ਰੇੜੀ ਤੇ ਜਾ ਕੇ।
ਹਾਂ ਬਾਈ ਕਹਿੰਦਾ ਜੂਸ ਪੀਵਾਂਗੇ।
ਦੋ ਗਲਾਸ ਕਰਾਏ ਬਈ ਆਪਾਂ ਬਨਾਨਾ ਸ਼ੇਕ ਦੇ ਪੰਜਾਹ ਪੰਜਾਹ ਵਾਲੇ, ਤੇ ਬਾਈ ਹੁਣ ਕਰ ਰਿਹਾ।
ਬਾਈ, ਜੂਸ ਬਣਾਈ ਜਾਂਦੇ ਆ ਬਾਈ।
ਸੋਹਣੀਆਂ ਵਾਲੀਆਂ ਬੜੀਆਂ।
ਖੁਸ਼ੀ ਚੈੱਕ ਕਰੋ ਬਾਈ ਮੁੰਡੇ ਦੀ ਖੁਸ਼ੀ ਚੈੱਕ ਕਰੋ।
ਬਹੁਤ ਖੁਸ਼ੀ ਹੈ ਬਾਈ ਆਪਾਂ ਨੂੰ ਅੱਜ ਸਮਾਨ ਲੈ ਕੇ ਆਏ
ਆ ਗਏ ਵੀ ਦੋ ਬਨਾਨਾ ਦੇ।
ਆਪਾਂ। ਪੀਨੇ ਬਾਈ ਹੁਣ ਬਨਾਨਾ ਸ਼ੇਕ, ਤੇ ਤੁਸੀਂ ਵੀ ਪਿਆ ਕਰੋ ਬਨਾਨਾ ਸ਼ੇਕ।
ਹੈਲਦੀ ਹੈਲਦੀ ਚੀਜ਼ਾਂ ਖਾਇਆ ਕਰੋ, ਹੈਲਦੀ ਹੈਲਦੀ ਚੀਜ਼ਾਂ ਖਾਇਆ ਕਰੋ, ਸਿਹਤ ਲਈ ਚੰਗੀਆਂ ਹੁੰਦੀਆਂ ਨੇ। ਬਾਈ ਨੇ ਕਰਤੇ ਯਾਰ ਲੈਤੇ ਬੰਗੂਰ ਬਾਈ ਸੱਤਨਾਮ ਬਾਈ ਨੇ।
ਪੰਜਾਹ ਦੇ ਦੇ ਦੇ, ਪੰਜਾਹ ਦੇ।
ਸੱਤਨਾਮ ਨੇ ਹੁਣ ਬਾਈ ਚੱਲੇ ਆ ਘਰਾਂ ਵੱਲ ਨੂੰ।
ਹੁਣ ਘਰਾਂ ਵੱਲ ਜਾਂਦੇ, ਗਰਾਊਂਡ 'ਤੇ ਜਾਵਾਂਗੇ ਤੋਂ ਬਾਅਦ ਬਾਈ।
ਉਹਦੇ ਬਾਅਦ ਚ ਜਾਵਾਂ ਰਨਿੰਗ ਲਾਉਣ ਵਾਲੇ ਮਿਹਨਤ ਨੂੰ। ਬਾਈ ਬਾਈ ਮਿਲੇ ਆਪਾਂ ਨੂੰ ਜਾਣਦੇ ਸੀਗੇ, ਦੇਖ ਸਕਦੇ ਹੋ ਤੁਸੀਂ।
ਕਬੱਡੀ ਖੇਡਦੇ ਆ ਬਾਈ।
ਬਾਈ ਬਾਈ ਇਹ ਕਬੱਡੀ ਪਲੇਅਰ ਨੇ ਤੇ ਆਪਾਂ ਨੂੰ ਸਪੋਰਟ ਕਰਦੇ ਨੇ, ਕਹਿੰਦੇ ਬਾਈ ਤੇਰੇ ਵੀਡੀਓ ਦੇਖਦੇ ਹੁੰਦੇ ਆ। ਬਾਈ ਘਰ ਵੱਲ ਨੂੰ ਤੁਸੀਂ ਦੇਖ ਸਕਦੇ ਹੋ ਚੌਂਕ ਆ ਬਾਈ।
ਕੌਣ ਸੀਗਾ?
ਆਮਣ ਸੀ ਉਹਨਾਂ
ਅੰਗੂਰ ਲੈ ਲਏ ਆਪਣੇ।
ਇਹ ਵੀ ਬਾਈ ਹੁਣ ਘਰ ਕਿੰਨੀ ਨੂੰ ਜਾ ਰਹੇ ਆ, ਘਰ ਕਿੰਨੀ ਗੱਡੀ ਦੀ ਤਿਆਰੀ ਹੈ, ਦੇਖ ਸਕਦੇ ਹੋ ਤੁਸੀਂ ਹਨਾ। ਆਪਾਂ ਨੂੰ ਬਾਈ ਮਿਲੇ ਸੀ ਬਾਈ, ਬਹੁਤ ਪਿਆਰ ਦਿੱਤਾ ਬਾਈ ਨੇ ਵੀ ਸਪੋਰਟ ਕਰਦੇ ਨੇ।
ਕਬੱਡੀ ਖੇਡਦੇ ਆ ਬਾਈ ਵੀ ਵਧੀਆ ਬਾਈ, ਸਪੋਰਟ ਕਰਦੇ ਹੈਗੇ।
ਬਾਈ ਵੀ ਕਬੱਡੀ ਖੇਡਦੇ ਨੇ ਬਾਈ। ਵਲੌਗ 'ਚ ਬਣੇ ਰਹੋ ਬਾਈ। ਜੈ। ਹੁਣ ਆਪਾਂ ਪਹੁੰਚ ਗਏ ਬਾਈ ਨਵੇਂ ਪਿੰਡ, ਦੇਖ ਸਕਦੇ ਹੋ ਤੁਸੀਂ ਹਨਾ।
ਨਵੇਂ ਪਿੰਡ
ਨਵੇਂ ਪਿੰਡ ਮੋੜ ਲਿਆ ਮੋਟਰਸਾਈਕਲ ਇੱਥੇ, ਨਵੇਂ ਪਿੰਡ ਵਿਕਣ ਵਾਲਾ ਜਾ ਰਹੇ ਆ ਬਾਈ ਹੁਣ ਹਨਾ। ਘਰੇ ਬਸ ਪਹੁੰਚਣਾ, ਜਾ ਕੇ ਵਰਕਆਊਟ ਲਾਉਣ ਜਾਵਾਂਗੇ ਬਾਈ ਹਨਾ। ਤੇ ਸਪੋਰਟ ਕਰਿਆ ਕਰੋ ਬਾਈ, ਵੱਡੇ ਬਲੌਗ ਬਾਹਲੇ ਔਖੇ ਬਣਦੇ ਨੇ ਯਾਰ, ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਵਾਸਤੇ।
ਤੇ ਬਾਈ ਵੱਡੇ ਬਲੌਗ ਵੱਧ ਤੋਂ ਵੱਧ ਦੇਖਿਆ ਕਰੋ ਹਨਾ, ਤੇ ਬਾਈ ਨੂੰ ਵੱਡੇ ਬਲੌਗ ਦੇਖਿਆ ਕਰੋਗੇ, ਵੱਡੇ ਬਲੌਗਾਂ 'ਚ ਤੁਸੀਂ ਸਪੋਰਟ ਕਰਿਆ ਕਰੋਗੇ ਬਾਈ ਨੂੰ, ਤਾਂ ਵੱਡੇ ਬਲੌਗਾਂ 'ਚ ਬਾਈ ਨੂੰ ਹੋਰ ਮਦਦ ਹੋ ਜਾਊਗੀ। ਵੱਡੇ ਬਲੌਗਾਂ 'ਚ ਮੰਨ ਲਾ ਜੀ ਬਾਈ ਨੂੰ ਪੈਸੇ ਪੂਸੇ ਆਉਣ ਲੱਗ ਜਾਣਗੇ ਬਾਈ ਨੂੰ ਵੱਡੇ ਬਲੌਗਾਂ 'ਚ।
ਹੁਣ ਨੂੰ ਪੈਸੇ ਪੂਏ ਆਉਣ ਲੱਗ ਜਾਣਗੇ ਬਾਈ ਤੇ ਖਾ ਖਾ ਲਿਆ ਕਰਾਂਗੇ ਚੰਗੀ ਹਨਾ।
ਹਾਂ
ਸਪੋਰਟ ਦੀ ਜ਼ਰੂਰਤ ਆ ਬਈ, ਕਰਿਆ ਕਰੋ ਯਾਰ। ਜੈ ਹਿੰਦ ਬਈ ਸਾਰੇ ਭਰਾਵਾਂ ਨੂੰ। ਅੱਜ ਦੀ ਵੀਡੀਓ ਬਈ ਇੱਥੇ ਐਂਡ ਹੁੰਦੀ ਹੈ, ਕਿਉਂਕਿ ਆਪਣਾ ਫੋਨ ਰਹਿ ਗਿਆ ਇੱਕ ਪਰਸੈਂਟ ਬਈ, ਗਰਮੀ ਬਹੁਤ ਸੀ, ਫੋਨ ਹੋ ਗਿਆ ਹੀਟ ਤੇ ਫੋਨ ਆਪਣਾ ਹੋ ਗਿਆ ਲੋ।
ਹਾਂ
ਤੇ ਸਾਰੇ ਭਰਾ ਬਈ ਵਲੌਗ ਸਪੋਰਟ ਕਰ ਦਿਓ, ਸਬਸਕ੍ਰਾਈਬ ਕਰ ਦਿਓ
ਹਾਂ, ਤੇ ਬਾਈ ਜਿਹੜੇ ਵੱਡੇ ਵੱਡੇ ਬਲੌਗ ਆ ਜਿਹੜੇ ਬਾਈ, ਉਹਨਾਂ ਨੂੰ ਵੱਧ ਸਪੋਰਟ ਕਰਿਆ ਕਰੋ ਬਾਈ ਨੂੰ, ਮਾੜੇ ਮੋਟੇ ਪੈਸੇ ਆਉਣ ਲੱਗ ਜਾਣਗੇ ਬਾਈ।
ਤੇ ਪੈਸੇ ਪੂਏ ਆਉਣ ਲੱਗ ਜਾਣੇ, ਆਪਾਂ ਚੰਗੀ ਖੁਰਾਕ ਲੱਗ ਜਾਂਗੇ, ਖਾਣ ਲੱਗ ਜਾਂਗੇ ਬਾਈ, ਤੇ ਆਪਾਂ ਚੰਗੀ ਮਿਹਨਤ ਲਾਉਣ ਲੱਗ ਜਾਂਗੇ। ਤੁਹਾਡੇ ਭਰਾਵਾਂ ਦਾ ਬਈ ਆਪਾਂ ਨੂੰ ਇੰਨੀ ਕੁ ਉਮੀਦ ਆ ਵੀ ਤਾਂ ਆਪਾਂ ਸਪੋਰਟ ਕਰੋਗੇ, ਸਮਝ ਸਕਦੇ ਆਪਣੇ ਹਨਾ ਹਾਲਾਤ ਘਰ ਦੇ ਬਈ, ਤੇ ਸਪੋਰਟ ਕਰਿਆ ਕਰੋ ਬਈ।
ਹਾਂ ਹਾਂ।
ਜੈ ਹਿੰਦ ਬਈ ਸਾਰੇ ਭਰਾਵਾਂ ਨੂੰ। ਅੱਜ ਦਾ ਬਲੌਗ ਇੱਥੇ ਐਂਡ ਕਰਦਾ, ਉਮੀਦ ਆ ਤੁਹਾਨੂੰ ਵੀ ਚੰਗਾ ਲੱਗੇ। ਸੋਹਣਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੈ।